ਯੂਨੀਵਰਸਿਟੀ ਵੀ ਟੌਪ ਕੀਤੀ ਤੇ ਰਿਕਾਰਡ ਰਿਵਾਈਜ਼ ਕੀਤਾ। ਫਿਰ ਨੌਕਰੀ ਨਿਕਲੀ ਯੂਨੀਵਰਸਿਟੀ 'ਚ, ਆਪਾਂ ਵੀ ਅਰਜੀ ਪਾ ਦਿੱਤੀ, ਇੰਟਰਵਿਊ ਆ ਗਈ। ਇਹ ਜਿਹੜਾ ਸਿੱਧੂ ਹੈ ਨਾ, ਨਵਜੋਤ ਸਿੱਧੂ, ਤੁਸੀਂ ਟੀਵੀ ਤੇ ਦੇਖਿਆ ਹੋਣਾ, ਇਹਦਾ ਪਾਪਾ ਭਗਵੰਤ ਸਿੱਧੂ ਸੀ, ਉਹ ਐਡਵੋਕੇਟ ਜਨਰਲ ਪੰਜਾਬ ਸੀ, ਨਾਮਵਰ ਵਕੀਲ। ਤੇ ਮੈਨੂੰ ਬਾਅਦ ਚ ਪਤਾ ਲੱਗਿਆ ਪੜ੍ਹਾਕੂ ਬੜਾ ਸੀ। ਹਿੰਦੂ ਗ੍ਰੰਥ, ਸਿੱਖ ਗ੍ਰੰਥ, ਇਸਲਾਮ ਦੇ ਗ੍ਰੰਥ, ਉਹ ਬਹੁਤ ਅੱਛਾ, ਮਤਲਬ ਮੇਰੀਆਂ ਨਜ਼ਰਾਂ 'ਚ ਉਹਦੀ ਵਿਦਵਤਾ ਦਾ ਆਦਰ ਹੈ। ਜਦੋਂ ਇੰਟਰਵਿਊ ਆਈ, ਵਿੱਚ ਉਹ ਬੈਠਾ ਇੰਟਰਵਿਊ ਲੈਣ ਵਾਲਿਆਂ 'ਚ, ਸਪੈਸ਼ਲ ਇਨਵਾਈਟੀ ਬੁਲਾਇਆ ਹੋਇਆ ਯੂਨੀਵਰਸਿਟੀ ਨੇ। ਬੈਠਿਆ ਮੈਂ ਜਾ ਕੇ, ਸਤਿ ਸ੍ਰੀ ਅਕਾਲ ਬੁਲਾ ਕੇ, ਕੀ ਪੜ੍ਹੇ ਮੈਂ ਦੱਸਿਆ, ਸਵਾਲ ਪੁੱਛਣੇ ਸ਼ੁਰੂ ਕੀਤੇ। ਮੈਂ ਜਿਹੜਾ ਜਵਾਬ ਦਿੰਦਾ ਉਹ ਕਹਿੰਦਾ wrong, this is not accurate answer, don't tell lies, don't befool the selection committee, don't befool the experts, you are wrong. ਮੈਨੂੰ ਐ ਲੱਗਿਆ ਵੀ ਇਹ ਮੇਰੇ ਮੈਨੂੰ ਰਿਜੈਕਟ ਕਰਨਗੇ। ਮੈਂ ਆਪਣੇ ਆਪ ਆਪਣੇ ਮਨ ਨੂੰ ਕਿਹਾ, ਰਿਜੈਕਟ ਹੋਣਾ ਮਨਜ਼ੂਰ, ਬੇਇੱਜ਼ਤੀ ਨਹੀਂ ਕਰਵਾਉਣੀ। ਮੈਂ ਸਿੱਧਾ ਹੋ ਗਿਆ। ਮੈਂ ਕਿਹਾ, ਸਿੱਧੂ ਸਾਹਿਬ, ਜਿਹੜੇ ਜਵਾਬ ਦਿੰਨਾ ਮੈਂ, ਉਹਨਾਂ ਨੂੰ ਤੁਸੀਂ ਕਹਿ ਦੇਣਾ ਰੋਂਗ। ਮੇਰੀ ਇੰਟਰਵਿਊ ਫਿਲਾਸਫੀ ਦੇ ਸਬਜੈਕਟ ਦੀ ਹੈ। ਫਿਲਾਸਫੀ 'ਚ ਰੋਂਗ ਤੇ ਰਾਈਟ ਸ਼ਬਦ ਨਹੀਂ ਹੁੰਦੇ। ਫਿਲਾਸਫੀ 'ਚ ਐਗਰੀਮੈਂਟਸ ਐਂਡ ਡਿਸਐਗਰੀਮੈਂਟਸ ਹੁੰਦੇ ਨੇ। ਇੱਕ ਫਿਲਾਸਫੀ 'ਚ, ਹਿਸਾਬ 'ਚ ਇੱਕ ਸਵਾਲ ਦਾ ਇੱਕੋ ਹੀ ਜਵਾਬ ਹੁੰਦਾ, ਤਿੰਨ ਜਮਾ ਦੋ ਬਰਾਬਰ ਹੈ ਸੱਤ, ਨਾ ਪੌਣੇ ਸੱਤ ਨਾ ਸਵਾ ਸੱਤ। ਫਿਲਾਸਫੀ 'ਚ ਇੱਕ ਸਵਾਲ ਦੇ ਹਜ਼ਾਰ ਜਵਾਬ ਹੁੰਦੇ ਨੇ, ਹਜ਼ਾਰ ਦੇ ਹਜ਼ਾਰ ਠੀਕ ਹੁੰਦੇ ਨੇ। ਜਿਹੜਾ ਚੰਗਾ ਨਾ ਲੱਗੇ ਉਹਦੇ 'ਚ ਕਹੀਦਾ ਹੁੰਦਾ ਆਈ ਡਿਸਐਗਰੀ। ਤਾਂ ਤੁਸੀਂ ਐਗਰੀਮੈਂਟ ਐਂਡ ਡਿਸਐਗਰੀਮੈਂਟ ਦੇ ਰਸਤੇ ਤੇ ਆ ਜਾਓ, ਫਿਰ ਮੈਂ ਜਵਾਬ ਦੇਵਾਂਗਾ, ਨਹੀਂ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦੇਣਾ। ਮੈਡਮ ਦਲੀਪ ਕੌਰ ਟਿਵਾਣਾ ਮੇਰੇ ਟੀਚਰ ਵੀ ਸੀ, ਉਹ ਵੀ ਵਿੱਚ ਬੈਠੇ ਸੀ। ਕਹਿੰਦੇ, ਸਿੱਧੂ ਸਾਹਿਬ, ਸਾਨੂੰ ਵੀ ਕੁਝ ਪੁੱਛ ਲੈਣ ਦਿਓ। ਮੈਂ ਕਿਹਾ, ਜੇ ਆਗਿਆ ਹੋਵੇ ਮੈਂ ਟਾਲਸਟਾਏ ਦੀ ਇੱਕ ਮਿਨੀ ਕਹਾਣੀ ਸੁਣਾ ਦੇਵਾਂ। ਮੈਡਮ ਕਹਿੰਦੀ, ਸੁਣਾ ਦਿਓ। ਉਹ ਸਮਝ ਗਿਆ, ਘਾਗ ਵਕੀਲ ਸੀ, ਵੀ ਕੋਈ ਅਟੈਕ ਕਰੂਗਾ ਇਹ। ਉਹ ਕਹਿੰਦਾ, we are not school going children, this is not story telling time, reply me, answer of my questions. Madam Tiwana ਕਹਿੰਦੇ, ਅੱਧਾ ਘੰਟਾ ਤਾਂ ਤੁਹਾਨੂੰ ਹੋ ਗਿਆ ਸਿੱਧੂ ਸਾਹਿਬ, ਅਸੀਂ ਵੀ ਕੁਝ ਪੁੱਛ ਲਈਏ, ਥੱਕ ਤੁਸੀਂ ਵੀ ਰਹੇ ਹੋ, ਇਹਨੂੰ ਵੀ ਥਕਾ ਰਹੇ ਹੋ ਵਿਚਾਰੇ ਨੂੰ, ਕੀ ਇਹ ਸੁਣਾ ਦੇਣ ਤੋਂ ਕਹਾਣੀ ਸੁਣਾ ਦੂਗਾ, ਕਿਹੜਾ ਆਪਣੇ ਗਹਿਣੇ ਗਹਿਣੇ ਲਾਹ ਲੂਗਾ ਇਹ। ਮੈਂ ਕਿਹਾ ਜੀ, ਟਾਲਸਟਾਏ ਦੀ ਕਹਾਣੀ ਹੈ। ਇੱਕ ਬਘਿਆੜ ਦਾ ਸ਼ਿਕਾਰ ਹੋ ਰਿਹਾ ਸੀ, ਬਾਰਾਂ ਸ਼ਿਕਾਰੀ ਹਥਿਆਰਬੰਦ ਉਹਦਾ ਪਿੱਛਾ ਕਰ ਰਹੇ। ਉਹਨੂੰ ਲੁਕਣ ਨੂੰ ਥਾਂ ਨਾ ਲੱਭੇ, ਉਹਨੇ ਖੱਡ ਦੇਖੀ, ਵਿੱਚ ਵੜ ਗਿਆ। ਖੱਡ ਲੂੰਬੜੀ ਦੀ ਸੀ। ਅੰਦਰੋਂ ਲੂੰਬੜੀ ਨੇਸਾਂ ਦਿਖਾ ਕੇ ਕਹਿੰਦੀ, ਤੂੰ ਅੰਨ੍ਹਾ ਹੋਇਆ ਅੰਦਰ ਆਉਣਾ, ਤੈਨੂੰ ਦਿਸਦਾ ਨਹੀਂ ਇਹ ਖੱਡ ਮੇਰੀ ਹੈ? ਬਘਿਆੜ ਕਹਿੰਦਾ, ਮੇਰਾ ਹੋ ਰਿਹਾ ਸ਼ਿਕਾਰ ਤੇ ਸ਼ਿਕਾਰੀ ਬੜੇ ਨੇੜੇ ਨੇ, ਇਸ ਕਰਕੇ ਹੁਣ ਤਾਂ ਤੂੰ ਹੀ ਸੱਚੀ ਹੈ, ਜੇ ਕਿਤੇ ਮੇਰਾ ਸ਼ਿਕਾਰ ਨਾ ਹੋ ਰਿਹਾ ਹੁੰਦਾ ਮੈਂ ਤੈਨੂੰ ਹੁਣੇ ਦੱਸ ਦੇਣਾ ਸੀ ਇਹ ਖੱਡ ਕਿਹਦੀ ਹੈ।
ਮੈਂ ਕਿਹਾ, ਸਿੱਧੂ ਸਾਹਿਬ, ਤੁਸੀਂ ਹੋ ਸ਼ਿਕਾਰੀ ਤੇ ਮੈਂ ਜਾਨ ਬਚਾਉਂਦਾ ਫਿਰਦਾ। ਕਦੀ ਮੈਨੂੰ ਆਪਣੇ ਘਰ ਸੱਦਿਓ, ਫੇਰ ਦੇਖੋ ਮੇਰੇ ਜਲਵੇ, ਜਾਂ ਮੇਰੇ ਘਰ ਆ ਜਾਓ ਤੁਸੀਂ ਜਾਂ ਕਾਫੀ। ਫਿਰ ਬਾਅਦ ਦੇ ਵਿੱਚ ਉਹ ਮੈਨੂੰ ਸੱਦਦੇ ਰਹੇ, ਮੇਰੀਆਂ ਗੱਲਾਂ ਸੁਣਦੇ ਰਹੇ। ਮੈਂ ਉਹਨਾਂ ਦੀ ਵਿੱਦਿਆ ਤੋਂ ਕਾਇਲ, ਲੇਕਿਨ ਆਪਾਂ ਜਵਾਬ ਦੇਣਾ ਜਾਣਦੇ ਸੀ। ਮੈਨੂੰ ਜੇ ਇਹ ਲੱਗਿਆ ਕਿ ਮੈਨੂੰ ਰਿਜੈਕਟ ਕਰੂਗਾ। ਫਿਰ ਵਾਈਸ ਚਾਂਸਲਰ ਨੇ ਪੁੱਛਿਆ, ਦੱਸੋ ਜੀ, ਸਾਰੇ ਵਿਦਵਾਨ ਤੁਸੀਂ ਕਿਹਨੂੰ ਰੱਖੀ? ਸਿੱਧੂ ਕਹਿੰਦਾ, ਆ ਜਿਹੜਾ ਖੱਪੀ ਸੀ ਮੁੰਡਾ, ਇਹੀ ਸਭ ਤੋਂ ਠੀਕ ਹੈ, ਇਹ ਸਭ, I will sign first. ਫਿਰ ਉਹਨਾਂ ਨੇ ਸਾਈਨ ਕੀਤੇ, ਫਿਰ ਮੇਰੀ ਸਿਲੈਕਸ਼ਨ ਹੋਈ। ਯੂਨੀਵਰਸਿਟੀ ਦੇ ਵਿੱਚੋਂ ਵਿੱਦਿਆ ਮਿਲੀ, ਯੂਨੀਵਰਸਿਟੀ ਦੇ ਵਿੱਚੋਂ ਇੱਜ਼ਤ ਮਿਲੀ, ਯੂਨੀਵਰਸਿਟੀ ਦੀ ਨੌਕਰੀ ਮਿਲੀ। ਤੇ ਜਦੋਂ ਕਦੀ ਮੁਸ਼ਕਲ ਹੁੰਦੀ, ਮੈਂ ਜਦੋਂ ਸਟੂਡੈਂਟ ਹੁੰਦਾ ਸੀ ਉਦੋਂ ਵੀ ਕੋਈ ਮੁਸ਼ਕਲ ਮੁਸ਼ਕਲ ਪੈਂਦੀ, ਚਲੋ ਟਿਵਾਣਾ ਦੇ ਘਰ, ਮੈਡਮ ਟਿਵਾਣਾ, ਕਿਤਾਬ ਨਹੀਂ ਮੈਨੂੰ ਮਿਲਦੀ, ਜੇ ਹੁੰਦੀ।